ਵਾਕਿਆ ਇਹ ਕੰਮ ਕਰ ਰਹੇ ਸੀ, ਉੱਤੋਂ ਗਿਰੇ, ਬਾਂਸ ਟੁੱਟ ਗਿਆ, ਥੱਲੇ ਗਿਰੇ ਸਾਰੇ ਦੋ ਬੰਦੇ।
ਅੱਛਾ ਜੀ।
ਸੱਟਾਂ ਲੱਗੀਆਂ ਇਹਨਾਂ ਵਿਚਾਰੇ ਗੁੱਝੀਆਂ, ਪਰ ਕਾਰ ਚ ਪਾ ਕੇ ਲੈ ਕੇ ਗਏ ਇਹਨਾਂ ਨੂੰ।
ਕਿਹੜੀ ਕਲੋਨੀ ਹੈ ਜੀ ਇਹ?
ਇਹ ਹੈਗੀ ਨਟਾ ਵਾਲੀ ਗਲੀ।
ਕਿੰਨੇ ਬੰਦੇ ਸੀਗੇ ਜੀ?
ਇਹ ਦੋ ਬੰਦੇ ਗਿਰੇ ਆ।
ਤੁਸੀਂ ਕਿਹਦੇ ਕੌਣ ਕੌਣ ਜਾ ਰਹੇ ਸੀ?
ਮੈਂ ਮੇਰੀ ਮਿਸਿਸ ਸੀਗੇ ਦੋਨੋਂ।
ਅੱਛਾ ਜੀ।
ਅਸੀਂ ਗੁਰਦੁਆਰੇ ਜਾ ਰਹੇ, ਕੋਲ ਇੱਕਦਮ ਗਿਰਿਆ ਸੀ, ਬਚਾ ਹੋ ਗਿਆ।
ਅੱਛਾ ਜੀ।
ਮੈਂ ਕਿਹਾ ਸਾਡੇ ਇੱਟਾਂ ਸਾਡੇ ਵੀ ਗਿਰਨੀਆਂ ਸੀਗੀਆਂ।
ਤੁਹਾਡਾ ਵੀ ਸਾਈਡ ਖੱਬਾ ਰਾਈਟ ਸਾਈਡ ਸੀਮੈਂਟ ਵਗੈਰਾ ਲੱਗਿਆ ਪਿਆ ਹੈਗਾ?
ਮੇਰੇ ਲੱਗਿਆ ਹੋਇਆ, ਮੇਰੇ ਗਿਰਿਆ ਹੋਇਆ ਸੀ ਦੋਨੋਂ ਸਾਰੇ ਪਾਸੇ। ਸਫਾਈ ਸੁਫਾਈ ਕੀਤੀ ਹੈ।
ਅੱਛਾ ਜੀ।
ਪਰ ਇਹ ਰੱਬ।
ਕਿੱਥੇ ਲੱਗ ਗਏ ਜੀ ਬੰਦੇ ਫਿਰ ਜਿਹੜੇ ਗਿਰੇ ਨੇ?
ਹਸਪੀਟਲ ਲੈ ਗਏ ਬੰਦੇ।
ਮਾਲਕ ਹੈਗਾ ਸੀਗਾ ਜੀ ਇੱਥੇ?
ਨਹੀਂ, ਮਾਲਕ ਦਾ ਮੈਨੂੰ ਪਤਾ ਨਹੀਂ, ਬੰਦੇ ਹੀ ਲੈ ਗਏ ਦੂਜੇ ਚੱਕ ਕੇ ਕਾਰ 'ਚ ਉਠਾ ਕੇ।
ਠੇਕੇਦਾਰ ਦੀ ਮਾਲਕ।
ਹਾਲਤ ਕਿਸ ਤਰ੍ਹਾਂ ਸੀਗੀ ਬੰਦਿਆਂ ਦੀ, ਠੀਕ ਸੀਗੇ?
ਹਾਂਜੀ।
ਠੀਕ ਸੀਗੇ ਬੰਦੇ ਜਾਂ ਸੱਟਾਂ ਜ਼ਿਆਦਾ ਲੱਗੀਆਂ?
ਨਹੀਂ, ਸੱਟਾਂ ਲੱਗੀਆਂ ਯਾਰ, ਬਹੁਤ ਬੁਰੀ, ਇੱਕਦਮ ਉੱਚਾ ਆਈ ਤੇ ਗਿਰੇ ਜ਼ੋਰ ਦੀ ਥੱਲੇ, ਇੱਟਾਂ ਵੀ ਨਾਲ ਗਿਰੀਆਂ ਸਾਰੀਆਂ, ਇਸ ਕਰਕੇ ਸੱਟਾਂ ਤਾਂ ਲੱਗੀਆਂ ਉਹਨਾਂ ਵਿਚਾਰੇ ਦੀਆਂ। ਅਸੀਂ ਐਵੇਂ ਤੁਹਾਨੂੰ ਕਹੀਏ।
ਤੁਹਾਡਾ ਘਰ ਨਜ਼ਦੀਕ ਹੈ ਜੀ?
ਮੇਰਾ ਘਰ ਗਲੀ ਦੇ ਵਿੱਚ ਹੀ ਹੈ।
ਅੱਛਾ ਜੀ।
ਸੱਤੋਂ ਦੇ ਨਾਲ।
ਲੱਗਦਾ ਨਹੀਂ ਇਹਨੇ ਕੱਚੇ ਕੰਮ ਕੀਤਾ, ਪੈਡਾਂ ਨਾਲ ਚੰਗੀ ਤਰ੍ਹਾਂ ਨਹੀਂ ਬੰਨੀ ਪਈਆਂ ਜੀ।
ਪਤਾ ਨਹੀਂ ਬੰਨੀਆਂ, ਪੈੜਾਂ ਦੇਖੋ ਟੁੱਟੇ ਹੋਏ ਸਾਰੇ, ਇੱਕਦਮ ਵਿਚਾਰੇ ਗਿਰ ਗਏ ਸੱਟੇ।
ਔਰ ਨਾਲੇ ਮਤਲਬ ਸ਼ੋਰੂਮ ਵੀ ਬਣਾ ਰਹੇ ਲੱਗਦਾ ਜੀ ਇਹ।
ਪਤਾ ਨਹੀਂ ਸ਼ੋਰੂਮ ਬਣਾ ਰਹੇ, ਕਿਆ ਬਣਾ ਰਹੇ, ਬਣਾ ਤਾਂ ਰਹੇ, ਮੈਡੀਕਲ ਸ਼ੋਪ ਬਣਾ ਰਹੇ ਨੇ ਕੋਈ।
ਇਹ ਰੈਜ਼ੀਡੈਂਸ਼ੀਅਲ ਏਰੀਆ ਸਾਰਾ ਕਮਰਸ਼ੀਅਲ ਬਣ ਗਿਆ।
ਠੀਕ ਹੈ।